ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤਾਂ ਅਸੀਂ ਤੁਹਾਡੇ ਵਾਸਤੇ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਜ਼ਬਰਦਸਤ ਰਹਿਣੇ ਵਾਲੀ ਹੈ ਤੇ ਬਹੁਤ ਘੱਟ ਪ੍ਰਾਈਸ ਤੇ ਅਸੀਂ ਤੁਹਾਨੂੰ ਅੱਜ ਦੀ ਕਲੈਕਸ਼ਨ ਦੇਣੀ ਆ। ਸਾਰੇ ਸੂਟ ਖੁਦ ਦੇ ਬਣੇ ਹੋਏ ਨੇ ਜੀ, ਅਸੀਂ ਖੁਦ ਬਣਾਏ ਨੇ ਸਾਰੇ ਸੂਟ ਤੇ ਵੈਲਵਟ ਦੇ ਬਰੋਕੇਟ ਦੀਆਂ ਸਲਵਾਰਾਂ ਦੇ ਨਾਲ ਸੂਟ ਤੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਅੱਜ ਦੀ ਵੀਡੀਓ ਦੇ ਵਿੱਚ ਕਲੈਕਸ਼ਨ ਦੇਣੀ ਆ। ਰੇਟ ਸੁਣ ਕੇ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ ਜੋ ਤੁਹਾਨੂੰ ਮੈਂ ਰੇਟ ਦੇਣੇ ਆ ਜੀ। ਜਿੰਨੇ ਇਹਨਾਂ ਦਾ ਵਰਕ ਹੈ, ਉਸ ਤੋਂ ਅਗਰ ਤੁਸੀਂ ਕਿਸੇ ਹੋਰ ਤੋਂ ਵਰਕ ਕਰਵਾਉਂਦੇ ਹੋ ਤਾਂ ਜਿੰਨੇ ਦਾ ਮੈਂ ਤੁਹਾਨੂੰ ਸੂਟ ਦੇਣਾ, ਉਸ ਤੋਂ ਜ਼ਿਆਦਾ ਦਾ ਤੁਹਾਡਾ ਵਰਕ ਵਰਕ ਹੀ ਹੋਏਗਾ। ਵਰਕ ਦੀ ਫਿਨਿਸ਼ਿੰਗ, ਮਟੀਰੀਅਲ ਸਭ ਇੱਕ ਨੰਬਰ ਰਹੇਗਾ ਜੀ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਦਿਓ। ਸੂਟ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਸੋਹਣੇ ਜੇ। ਅੱਜ ਦੀ ਕਲੈਕਸ਼ਨ ਰਹੇਗੀ ਜੀ ਵੈਲਵਟ ਦੇ ਉੱਪਰ, ਠੀਕ ਹੈ ਜੀ। ਸੂਟ ਦੇਖ ਲਓ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਪ੍ਰਾਈਸ ਸੁਣ ਕੇ ਤਾਂ ਵਾਕਈ ਹੈਰਾਨੀ ਹੋਣ ਵਾਲੀ ਗੱਲ ਆ, ਤੁਸੀਂ ਖੁਦ ਦੇਖ ਲਓ। ਹੁਣ ਜੇ ਮੈਂ ਤੁਹਾਨੂੰ ਕਹਾਂਗੀ ਕਿ ਇਹ ਸੂਟ ਛੇ ਹਜ਼ਾਰ ਦਾ, ਤੁਸੀਂ ਕਹੋਗੇ ਹਾਂਜੀ ਇਹ ਸੂਟ ਛੇ ਹਜ਼ਾਰ ਦਾ, ਕਿਉਂਕਿ ਇਹ ਵਾਲਾ ਸੂਟ ਵਾਕਈ ਛੇ ਹਜ਼ਾਰ ਦਾ ਜੀ। ਸਟੱਫ ਦੇਖ ਲਓ ਤੇ ਇਹਦਾ ਵਰਕ ਦੇਖ ਲਓ। ਸਟੱਫ ਮੈਂ ਤੁਹਾਨੂੰ ਦਿਖਾਨੀ ਆ, ਬਿਲਕੁਲ ਪਤਲੇ ਵਾਲੀ ਤੇ ਸੌਫਟ ਵਾਲੀ ਵੈਲਵਟ ਲੱਗੀ ਹੋਈ ਹੈ ਇਹਨੂੰ, ਠੀਕ ਹੈ। ਵਰਕ ਦੀ ਫਿਨਿਸ਼ਿੰਗ ਦੇਖ ਲਓ, ਟੋਟਲੀ ਦਬਕਾ, ਪਰਲ ਤੇ ਜਿਹੜਾ ਮੋਤੀ ਦਾ ਵਰਕ ਹੁੰਦਾ, ਪਰਲ ਵਰਕ ਹੁੰਦਾ, ਉਹ ਵਾਲਾ ਹੈ ਤੇ ਵਿੱਚ ਸਟੋਨ ਵਰਕ ਹੈ ਇਸ ਤੇ। ਬਸ ਦੋ ਤਿੰਨ ਕੇ ਵਰਕ ਨੇ ਜੀ। ਪ੍ਰੋਪਰ ਬਾਜੂ ਤੇ ਵੀ ਤੁਹਾਨੂੰ ਐਵੇਂ ਵਰਕ ਮਿਲੂਗਾ ਤੇ ਨਾਲ ਤੁਹਾਨੂੰ ਇਹ ਢਾਈ ਮੀਟਰ ਦੀ ਖੀਨ ਖਾਬ ਮਿਲੇਗੀ। ਖੀਨ ਖਾਬ ਦੀ ਸਲਵਾਰ ਬਣਾ ਲਓ, ਚਾਹੇ ਤੁਸੀਂ ਬਣਾ ਲਓ ਪੈਂਟ, ਜਿਹੜਾ ਕਲਰ ਥ੍ਰੈਡ ਦੇ ਵਰਕ ਦੇ ਵਿੱਚ ਲੱਗਿਆ ਹੋਏਗਾ ਉਹ ਸੇਮ ਕਲਰ ਦੀ ਮੈਚਿੰਗ ਹੋਏਗੀ ਇਹਦੇ ਨਾਲ। ਜਿੱਦਾਂ ਮੈਰੂਨ ਤੇ ਪਿੰਕ ਦੀ ਮੈਚਿੰਗ ਬਹੁਤ ਸੋਹਣੀ ਲੱਗਦੀ ਆ, ਤੇ ਐਦਾਂ ਹੀ ਤੁਹਾਨੂੰ ਇਹ ਬਹੁਤ ਸੋਹਣੇ ਜਿਹੇ ਟਿਸ਼ੂ ਵਾਲੇ ਦੁਪੱਟੇ ਮਿਲਣਗੇ। ਦੇਖੋ ਸੂਟ, ਸਾਰੇ ਸੂਟ ਦੇ ਵਿੱਚ ਤੁਹਾਨੂੰ ਸਾਰੇ ਦੁਪੱਟੇ 'ਚ ਵਰਕ ਮਿਲੇਗਾ, ਪਰਲ ਵਰਕ, ਤੇ ਫੋਰ ਸਾਈਡ ਪ੍ਰੋਪਰ ਪਰਲ ਵਾਲੀ ਲੇਸ ਮਿਲੇਗੀ ਜੀ, ਠੀਕ ਹੈ। ਇਹ ਹੈਗਾ ਆਪਣਾ ਅੱਜ ਦਾ ਫਰਸਟ ਸੂਟ। ਫਰਸਟ ਸੂਟ ਹੈ ਜੀ ਅੱਜ ਦਾ ਆਪਣਾ। ਪ੍ਰਾਈਸ ਤੁਹਾਨੂੰ ਦੱਸਦੇ ਹਾਂ, ਬਹੁਤ ਸੋਹਣੀ ਕਲੈਕਸ਼ਨ ਦਾ ਪ੍ਰਾਈਸ ਹੈਗਾ ਜੀ ਉਨਤਾਲੀ ਸੌ ਪੰਜਾਹ, ਤਿੰਨ ਨੌਂ ਪੰਜ ਜ਼ੀਰੋ, ਸਿਰਫ ਉਨਤਾਲੀ ਸੌ ਪੰਜਾਹ। ਕੋਈ ਪੰਤਾਲੀ ਸੌ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਕੋਈ ਪਚਵੰਜਾ ਸੌ ਨਹੀਂ, ਸਿਰਫ ਉਨਤਾਲੀ ਸੌ ਪੰਜਾਹ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੇ ਸੂਟ ਦੇਣੇ ਆ। ਸੇਮ ਹੀ ਡਿਜ਼ਾਈਨ 'ਚ ਨੈਕਸਟ ਕਲਰ ਦੇਣਾ, ਸੇਮ ਹੀ ਡਿਜ਼ਾਈਨ 'ਚ। ਇਹ ਹੈਗਾ ਜੀ ਐਵਰਗਰੀਨ ਤੇ ਹਰ ਇੱਕ ਤੇ ਸੂਟ ਕਰਨੇ ਵਾਲਾ ਇਹ ਵਾਲਾ ਕਲਰ ਡਿਜ਼ਾਈਨ। ਦੇਖੋ ਜੀ, ਮੈਚਿੰਗਾਂ ਦੇਖ ਸਕਦੇ ਹੋ ਤੁਸੀਂ, ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਮੈਚਿੰਗ ਆਣੀ ਆ, ਠੀਕ ਹੈ ਜੀ। ਇਹ ਸੀਗੇ ਅੱਜ ਦੇ ਆਪਣੇ ਫਰਸਟ ਸੂਟ ਤੇ ਇਦਾਂ ਦੇ ਵੈਲਵਟ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਦੇਣੀ ਆ, ਡਿਜ਼ਾਈਨਿੰਗ ਅਲੱਗ-ਅਲੱਗ ਦਵਾਂਗੇ।
ਪਲੇਨ ਦੇ ਵਿੱਚ ਆ ਜੀ। ਮੈਂ ਤੁਹਾਨੂੰ ਵੈਲਵਟ ਦੇ ਵਿੱਚ ਬਰੋਕੇਡ, ਉਹ ਸੌਰੀ, ਬਨਾਰਸੀ ਤੇ ਵੀ ਦਿਖਾਣੀ ਹੁੰਨੀ ਆ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ, ਸਿਰਫ ਉਨਤਾਲੀ ਸੌ ਪੰਜਾਹ ਦੇ ਵਿੱਚ। ਖੀਨ ਖਾਬ ਦੀਆਂ ਸਲਵਾਰਾਂ ਢਾਈ ਢਾਈ ਮੀਟਰ ਦੀਆਂ, ਤੁਸੀਂ ਪੈਂਟ ਬਣਾਓ ਜਾਂ ਸਲਵਾਰ ਬਣਾਓ, ਉਹ ਤੁਹਾਡੀ ਚੁਆਇਸ ਆ। ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਵਾਈਨ ਰਹੇਗਾ। ਵਾਈਨ ਦੇ ਨਾਲ ਵੀ ਤੁਹਾਨੂੰ ਇਹ ਮੈਚਿੰਗ ਮਿਲੇਗੀ ਜੀ, ਬਹੁਤ ਸੋਹਣੀ ਜੀ ਕਲਰ ਦੀ। ਠੀਕ ਹੈ, ਇੱਕ ਕਲਰ ਤੁਹਾਨੂੰ ਇਹ ਮੂਵ ਸ਼ੇਡ ਮਿਲੇਗਾ ਜੀ। ਕਲਰ ਤਾਂ ਇੱਕ ਤੋਂ ਇੱਕ ਨੇ। ਮੂਵ ਦੇ ਨਾਲ ਬਹੁਤ ਸੋਹਣੀ ਪਰਪਲ ਮੂਵ ਜਿਹਾ ਸ਼ੇਡ ਆ ਜਿਹੜਾ ਇਹਦੀ ਸਲਵਾਰ ਦਾ ਏ। ਠੀਕ ਹੈ, ਕਲਰ ਤਾਂ ਇੱਕ ਤੋਂ ਇੱਕ ਨੇ। ਇਹ ਹੁੰਦਾ ਜਿਹੜਾ ਗ੍ਰੀਨ ਕਲਰ, ਬਰਾਊਨ ਗ੍ਰੀਨ ਜਿਹਾ ਸ਼ੇਡ ਬਹੁਤ ਸੋਹਣਾ, ਓਲਿਵ ਸ਼ੇਡ ਬੋਲ ਦਿੰਦੇ ਆ, ਬਰਾਊਨ ਜਿਹਦੇ ਨਾਲ ਹੀ ਆ ਕਾਪਰ ਦੇ ਨਾਲ, ਤੇ ਇਹਦੇ ਨਾਲ ਦੇਖੋ ਪੀਚ ਕਲਰ ਦਾ ਕੰਟਰਾਸਟ। ਠੀਕ ਹੈ ਜੀ, ਕਲਰ ਡਿਜ਼ਾਈਨਿੰਗ। ਇੱਕ ਇਹ ਵਾਈਨ ਦੇ ਨਾਲ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਵਾਲੇ ਕਲਰ ਦੀ ਮੈਚਿੰਗ ਤੁਸੀਂ ਖੁਦ ਦੇਖ ਲਓ। ਉਨਤਾਲੀ ਸੌ ਦੇ ਵਿੱਚ, ਉਨਤਾਲੀ ਸੌ ਪੰਜਾਹ ਦੇ ਵਿੱਚ ਅਸੀਂ ਤੁਹਾਨੂੰ ਹੈਂਡ ਵਰਕ ਦੇ ਰਹੇ ਹਾਂ ਵਿਦ ਖੀਨ ਖਾਬ ਦੀ ਸਲਵਾਰ, ਟਿਸ਼ੂ ਦਾ ਦੁਪੱਟਾ ਤੇ ਪਿਓਰ ਦੀ ਇਹਦੇ ਨਾਲ ਸ਼ਰਟ ਦੇ ਰਹੇ ਹਾਂ ਵੈਲਵਟ ਦੀ। ਨੈਕਸਟ ਸੂਟ ਦਿਖਾਉਂਦੇ ਆ ਜੀ। ਬਹੁਤ ਪਿਆਰੀ ਪਿਆਰੀ ਜੀ ਡਿਜ਼ਾਈਨਿੰਗ ਆ ਜਿਹੜੀ ਅਸੀਂ ਤੁਹਾਨੂੰ ਦੇਣੀ ਆ, ਤੇ ਤੁਸੀਂ ਖੁਦ ਦੇਖ ਕੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੁਣ ਪ੍ਰੋਗਰਾਮ ਚੱਲ ਰਹੇ ਆ, ਜਿੱਦਾਂ ਵਿਆਹ ਸ਼ਾਦੀ, ਮਾਘ ਸ਼ੁਰੂ ਹੋ ਗਿਆ ਜੀ, ਤੇ ਬਸ ਹੁਣ ਹਰੇਕ ਦੇ ਘਰ ਪਾਠ ਤੇ ਵਿਆਹ ਸ਼ਾਦੀ ਤਾਂ ਆਣੀ ਆਣੇ ਆ ਜੀ, ਕਿਉਂਕਿ ਪੋਹ ਕਰਕੇ ਥੋੜ੍ਹਾ ਜਿਹਾ ਰੁਕ ਜਾਂਦਾ ਕੰਮ, ਤੇ ਉਹਨਾਂ ਵਾਸਤੇ ਘੱਟ ਪ੍ਰਾਈਸ 'ਚ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਤੁਸੀਂ ਵੀ ਦੇਖ ਲਓ ਤੇ ਕਮੈਂਟ ਕਰਕੇ ਸਾਨੂੰ ਵੀ ਦੱਸ ਦਿਓ। ਖੀਨ ਖਾਬ ਦੀਆਂ ਸਲਵਾਰਾਂ ਦੇ ਨਾਲ ਸਾਰੇ ਜਿਹੜਾ ਇਹ ਵਾਲਾ ਫਲਾਰ ਬਣਿਆ ਹੋਇਆ, ਇਹ ਕਟਦਾਣਾ ਤੇ ਦਬਕਾ ਤੇ ਮਿਕਸ ਤਿੱਲੇ ਦੇ ਨਾਲ ਬਣਿਆ ਹੋਇਆ ਜੇ। ਡਿਜ਼ਾਈਨਿੰਗ ਤਾਂ ਬਹੁਤ ਸੋਹਣੀ ਆ। ਇਹ ਕਲਰ ਹੈਗਾ ਜੀ ਕਾਫੀ, ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਨੀ ਹਾਂ, ਕਿਤੇ ਇਹਨੂੰ ਬਲੈਕ ਨਾ ਸਮਝ ਲਿਓ। ਇਹ ਦੇਖੋ, ਕਾਫੀ ਦੇ ਨਾਲ ਪੀਚ ਕਲਰ ਦਾ ਤਾਂ ਵੈਸੇ ਹੀ ਕੰਟਰਾਸਟ ਬਹੁਤ ਸੋਹਣਾ ਹੁੰਦਾ ਹੈ ਐਦਾਂ। ਠੀਕ ਹੈ, ਇਹਦੇ ਵਿੱਚ ਇਹ ਡਿਜ਼ਾਈਨ ਹੈ ਆਪਣੇ ਕੋਲ ਦੋ। ਤੇ ਨੈਕਸਟ ਜਿਹੜਾ ਅਸੀਂ ਤੁਹਾਨੂੰ ਦੇਣਾ ਸੂਟ ਪਿਓਰ ਦੀ ਵੈਲਵਟ ਦੇ ਨਾਲ, ਬਹੁਤ ਸੋਹਣੀ ਕਲੈਕਸ਼ਨ।
ਇੱਦਾਂ ਰਹੇਗਾ ਜੀ ਸਾਰੇ ਫਰੰਟ ਦੇ ਵਿੱਚ ਬਹੁਤ ਸੋਹਣਾ ਜਿਹਾ ਛੋਟਾ ਛੋਟਾ ਫਲਾਰ ਤੇ ਘੇਰੇ ਤੇ ਚਾਰ ਤੇ ਤਿੰਨ ਫਲਾਰ ਦਾ ਬਹੁਤ ਸੋਹਣਾ ਜਿਹਾ ਕਨਸੈਪਟ, ਬਹੁਤ ਸੋਹਣਾ ਕਨਸੈਪਟ ਰੈਡੀ ਹੋਇਆ ਵਾ। ਘੇਰਾ ਹੈਵੀ ਬਣਿਆ ਵਾ ਤੁਹਾਡਾ, ਘੇਰੇ ਤੇ ਪ੍ਰੋਪਰ ਬੇਲ ਦਿੱਤੀ ਵੀ ਹੈ। ਇਦਾਂ ਹੀ ਤੁਹਾਨੂੰ ਬਾਜੂ ਤੇ ਮਿਲੇਗਾ ਜੀ। ਖੀਨ ਖਾਬ ਦੀ ਸਲਵਾਰ ਆ ਨਾਲ, ਬਰੋਕੇਟ ਦੇ ਸਾਰੇ ਵਿੱਚ ਹੈਵੀ ਤੇ ਸੰਘਣੀ ਜੀ ਬੂਟੀ ਦਿੱਤੀ ਹੋਈ ਆ, ਫੋਰ ਸਾਈਡ ਪਰਲ ਵਾਲੀ ਲੇਸ ਲੱਗੀ ਹੋਈ ਆ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਾਫੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਉਂਦੀ ਸੀ ਉਹਦੇ ਨਾਲ ਹੀ ਆ ਜੇ, ਕਾਫੀ ਦੇ ਨਾਲ ਇਹ ਪੀਚ ਕਲਰ ਦਾ ਬਹੁਤ ਸੋਹਣਾ ਕੰਟਰਾਸਟ, ਤੇ ਇੱਕ ਤੁਹਾਨੂੰ ਇਹ ਵਾਈਨ ਕਲਰ ਮਿਲੇਗਾ, ਵਾਈਨ ਦੇ ਨਾਲ ਬਹੁਤ ਪਿਆਰੇ ਪਿਆਰੇ ਜਿਹੇ ਕਲਰ ਕੰਟਰਾਸਟ ਖੀਨ ਖਾਬ ਦੀਆਂ ਸਲਵਾਰਾਂ ਦੇ ਨਾਲ। ਇਹ ਸੀਗੇ ਸਾਰੇ ਜੀ ਵੈਲਵਟ ਦੇ ਸੂਟ ਰੈਡੀ ਕੀਤੇ ਹੋਏ। ਤੇ ਵੈਲਵਟ ਦੇ ਵਿੱਚ ਮੈਂ ਤੁਹਾਨੂੰ ਇੱਕ ਦੋ ਸੂਟ ਹੋਰ ਦਿਖਾਉਂਦੀ ਹਾਂ ਜਿਨ੍ਹਾਂ ਦੇ ਨਾਲ ਤੁਹਾਨੂੰ ਕਲਰ ਆਪਸ਼ਨ ਨਹੀਂ ਮਿਲੇਗੀ। ਤੇ ਬਹੁਤ ਸੋਹਣੇ ਜਿਹੇ ਸੂਟ ਨੇ ਜੀ ਇਹ ਸਾਰੇ। ਪੰਤਾਲੀ ਸੌ ਲੈਸ ਦੇ ਉੱਪਰ ਪੰਤਾਲੀ ਸੌ ਸੀਗਾ ਤੇ ਮੈਂ ਤੁਹਾਨੂੰ ਲੈਸ ਤੋਂ ਵੀ ਲੈਸ ਕਰਕੇ ਦੇ ਰਹੀ ਹਾਂ। ਚਾਹੇ ਤਾਂ ਤੁਸੀਂ ਲੋਹੜੀ ਵੈਸੇ ਲੰਘ ਗਈ ਆ, ਲੋਹੜੀ ਦੀ ਆਫਰ ਕਹਿ ਸਕਦੇ ਹੋ। ਬਹੁਤ ਸੋਹਣਾ ਇਹ ਕਨਸੈਪਟ ਹੈ ਜੀ। ਇਹਦੀ ਕਲੀ ਹੈ ਜਿਹੜੀ, ਉਹਦੀ ਲੁੱਕ ਦੇਖੋ ਕਿੰਨੀ ਸੋਹਣੀ ਆ, ਸਾਰੀ ਦਬਕੇ ਦੇ ਨਾਲ ਬਣੀ ਹੋਈ ਆ। ਬਾਜੂ ਤੇ ਵੀ ਪ੍ਰੋਪਰ ਬੇਲ, ਖੀਨ ਖਾਬ ਦੀਆਂ ਸਲਵਾਰਾਂ ਨਾਲ, ਤੇ ਇਦਾਂ ਰਹਿਣਗੇ ਇਹ। ਇੱਕ ਸੂਟ ਇਹ ਹੈਵੀ ਦਾ, ਇਹ ਸੂਟ ਸੀਗਾ ਜੀ ਤਕਰੀਬਨ ਸੱਤ ਹਜ਼ਾਰ ਦੀ ਰੇਂਜ ਦਾ। ਇਹ ਸੱਤ ਹਜ਼ਾਰ ਦੀ ਰੇਂਜ ਦਾ ਸੂਟ ਆ, ਗੋਟਾ ਪੱਤੀ ਤੇ ਸਾਰਾ ਰੈਡੀ ਕੀਤਾ ਹੋਇਆ ਸੂਟ ਆ। ਸਿਰਫ ਸਿੰਗਲ ਪੀਸ ਹੋਣ ਕਰਕੇ ਤੁਹਾਨੂੰ ਸੇਮ ਰੇਟ 'ਚ ਦੇ ਰਹੀ ਹਾਂ ਸੂਟ। ਸਿੰਗਲ ਪੀਸ ਹੋਣ ਕਰਕੇ ਸੇਮ ਰੇਟ 'ਚ ਦੇ ਰਹੀ ਹਾਂ। ਗੋਟਾ ਪੱਤੀ ਦਾ ਬੈਸਟ ਆਫਰ ਹੈ ਜੀ ਇਹ ਵਾਲਾ, ਹੈਵੀ ਬਾਜੂ ਦੇ ਨਾਲ। ਆਲ ਓਵਰ ਪੰਜ ਮੀਟਰ ਸੂਟ ਹੈ ਇਹ। ਇਹਦੇ ਨਾਲ ਤੁਹਾਨੂੰ ਇਹ ਕੰਟਰਾਸਟ ਦੁਪੱਟਾ ਮਿਲੇਗਾ ਜਿਹੜੇ ਦੇ ਵਿੱਚ ਇਹ ਫੁੱਲਾਂ ਦਾ ਕਲਰ ਆ। ਠੀਕ ਹੈ ਜੀ, ਇਹ ਸੀਗੇ ਸਾਰੇ ਵੈਲਵਟ ਦੇ ਸੂਟ ਜਿਹੜੇ ਅਸੀਂ ਤੁਹਾਨੂੰ ਉਨਤਾਲੀ ਸੌ ਪੰਜਾਹ ਦੇ ਵਿੱਚ ਦਿੱਤੇ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੇ ਹੁਣ ਇੱਕ ਅਸੀਂ ਸੂਟ ਪਿਓਰ ਤੇ ਰੈਡੀ ਕੀਤੇ ਆ, ਪਿਓਰ ਵਿਸਕੋਸ ਔਰਗੈਂਜ਼ਾ ਤੇ। ਤੇ ਸੂਟ ਦੇਖਿਓ ਜੀ, ਲੁੱਕ ਸੂਟ ਦੇ। ਇਹ ਅਸੀਂ ਪਹਿਲਾਂ ਰੈਡੀ ਕੀਤੇ ਸੀਗੇ ਦਸ ਹਜ਼ਾਰ ਪੰਜ ਸੌ ਪ੍ਰਾਈਸ ਦੇ ਵਿੱਚ, ਸਭ ਨੇ ਖੁਸ਼ ਹੋ ਕੇ ਲਏ ਨੇ ਸੂਟ ਕਿਉਂਕਿ ਹੈਵੀ ਲੁੱਕ ਦੇ ਸੀਗੇ ਜੀ ਸਾਰੇ ਸੂਟ। ਇਹ ਪਿਓਰ ਵਿਸਕੋਸ ਦੀ ਇਹਦੇ ਵਿੱਚ ਸ਼ਰਟ ਆ ਤੇ ਪਿਓਰ ਕਰੇਪ ਦੀ ਸਲਵਾਰ ਇਹ, ਠੀਕ ਆ। ਤੇ ਜਿਹੜੇ ਮੇਨ ਹੈਗੇ ਨੇ ਇਹਨਾਂ ਦੇ ਨਾਲ ਬਿਲਕੁਲ ਸੌਫਟ ਵਾਲੇ ਤੇ ਫੁੱਲ ਹੈਂਡਮੇਡ ਦੁਪੱਟੇ, ਸਾਰਾ ਦੁਪੱਟਾ ਹੈਂਡਮੇਡ ਆ। ਜਿਹੜਾ ਕੱਲਾ ਦੁਪੱਟਾ ਦੁਪੱਟਾ ਹੀ ਤੁਹਾਨੂੰ ਬਾਰਾਂ ਹਜ਼ਾਰ ਦੀ ਸੇ ਮਤਲਬ ਬਾਰਾਂ ਹਜ਼ਾਰ ਦੀ ਕੋਸਟ ਵਿੱਚ ਪੈਂਦਾ ਸਿੰਗਲ ਦੁਪੱਟਾ।
ਠੀਕ ਹੈ ਜੀ, ਆਫਰ ਬਹੁਤ ਵੱਡੀ ਲੱਗੀ ਆ ਇਹਨਾਂ ਸੂਟਾਂ ਤੇ। ਤੁਸੀਂ ਦਸ ਹਜ਼ਾਰ ਪੰਜ ਸੌ ਨੂੰ ਪਹਿਲਾਂ ਮੇਰੀ ਵੀਡੀਓ 'ਚੋਂ ਖਰੀਦ ਚੁੱਕੀ ਹੋ ਇਹ ਵਾਲੇ ਸੂਟ, ਤੇ ਹੁਣ ਅਸੀਂ ਨਵਾਂ ਸੈੱਟ ਰੈਡੀ ਕੀਤਾ ਬਹੁਤ ਘੱਟ ਪ੍ਰਾਈਸ ਤੇ। ਠੀਕ ਹੈ ਜੀ, ਸੂਟ ਮਿਲਣਗੇ ਤੁਹਾਨੂੰ ਇਹ ਪਚਾਸੀ ਸੌ ਦੇ, ਪਚਾਸੀ ਸੌ ਦਾ ਸੂਟ ਆ। ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹਦੇ ਵਿੱਚ ਇੱਕ ਬੇਲ ਇਹ ਵਾਲੀ ਆ ਗਈ ਘੇਰੇ ਦੀ ਤੇ ਸੈਕਿੰਡ ਬੇਲ ਆ ਜਿਹੜੀ। ਪਹਿਲਾਂ ਤਾਂ ਕਲਰ ਦੇਖੋ ਕਿੰਨਾ ਸੋਹਣਾ, ਕਿਉਂਕਿ ਜੇ ਖੁੱਲ ਗਿਆ ਨਾ ਫਿਰ ਥੋੜਾ ਜਿਹਾ ਚੇਂਜ ਹੋ ਜਾਂਦਾ ਕਲਰ। ਸਾਰੇ ਦੇ ਵਿੱਚ ਕਲਰਫੁਲ ਬੂਟੀ ਆ। ਠੀਕ ਹੈ, ਦੋ ਕਲਰ ਲੱਗੇ ਹੋਏ ਨੇ ਜਿਹੜੇ ਜਿਹੜੇ ਕਲਰ ਘੇਰੇ ਤੇ ਆ। ਬਾਜੂ ਤੇ ਪ੍ਰੋਪਰ ਵਰਕ, ਪਿਓਰ ਦੀ ਸ਼ਰਟ ਹੈ ਜੀ, ਪਿਓਰ ਦੀ ਸਲਵਾਰ ਹੈ ਇਹਦੇ ਨਾਲ, ਤੇ ਦੁਪੱਟੇ ਦੀ ਲੁੱਕ ਬਾਕਮਾਲ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਹੈਂਡ ਵਰਕ ਦੇ ਉੱਪਰ ਸਾਰਾ ਹੀ। ਬਿਲਕੁਲ ਨਵਾਂ ਕਨਸੈਪਟ ਹੈ ਇਹ ਵਾਲਾ, ਸਿਰਫ ਪਚਾਸੀ ਸੌ ਦੇ ਵਿੱਚ, ਪਚਾਸੀ ਸੌ ਦੇ ਵਿੱਚ ਪਿਓਰ ਦਾ ਸੂਟ। ਸੇਮ ਦੇ ਵਿੱਚ ਕਲਰ ਆਪਸ਼ਨ ਦਿਖਾਉਂਦੇ ਆ। ਇਹਦੇ ਦੁਪੱਟੇ ਦੀ ਲੁੱਕ ਹੋਰ ਆਏਗੀ, ਸ਼ਰਟ ਦਾ ਵਰਕ ਸੇਮ ਆਏਗਾ ਜੀ, ਕਰੇਪ ਦੀ ਸਲਵਾਰ ਆ ਨਾਲ, ਤੇ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਦੇਖੋ ਜੀ ਦੁਪੱਟਾ, ਬੈਸਟ ਕਲੈਕਸ਼ਨ ਹੈ ਜੀ ਅੱਜ ਦੀ, ਇਹ ਤੁਹਾਨੂੰ ਆਫਰ ਦੇ ਰਹੀ ਹਾਂ। ਇਹ ਕਲਰ ਤਾਂ ਇੱਕ ਤੋਂ ਇੱਕ ਨੇ, ਦੁਪੱਟੇ ਬਹੁਤ ਸੋਹਣੇ ਆ ਜੀ ਸੂਟਾਂ ਦੇ। ਦੇਖੋ ਦੁਪੱਟਾ, ਬਿਲਕੁਲ ਅਲੱਗ ਲੁੱਕ ਦੇ ਸੂਟ ਨੇ। ਅਗਰ ਤੁਸੀਂ ਕੁਝ ਡਿਫਰੈਂਟ ਜਿਹਾ ਪਾਣਾ ਚਾਹੁੰਦੇ ਹੋ, ਜਿਹੜੇ ਤੋਂ ਕਾਫੀ ਆ ਕੇ ਸ਼ਾਪ ਤੇ ਕਹਿੰਦੇ ਹੁੰਦੇ ਆ ਜੀ ਸਾਨੂੰ ਕੋਈ ਅਲੱਗ ਜਿਹਾ ਸੂਟ ਦਿਖਾ ਦਿਓ, ਇਹ ਉਹ ਵਾਲੇ ਸੂਟ ਨੇ ਅਲੱਗ ਜਿਹੇ ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇ ਰਹੇ ਹਾਂ, ਸਿਰਫ ਪਚਾਸੀ ਸੌ ਦੇ ਵਿੱਚ। ਤੇ ਪਹਿਲਾਂ ਅਸੀਂ ਰੈਡੀ ਕਰਵਾਏ ਸੀਗੇ, ਸਾਨੂੰ ਖੁਦ ਨੂੰ ਵੀ ਮਹਿੰਗੇ ਪਏ ਸੀ ਸੂਟ ਇਹ। ਮਤਲਬ ਜਿੱਦਾਂ ਮੈਨੂੰ ਪੈਂਦੇ ਆ ਉੱਦਾਂ ਹੀ ਮੈਂ ਤੁਹਾਨੂੰ ਦੇ ਦਿੰਦੀ ਹਾਂ, ਘੱਟ ਪੈਂਦੇ ਆ ਜਾਂ ਵੱਧ ਪੈਂਦੇ ਆ ਉਵੇਂ ਹੀ ਤੁਹਾਨੂੰ ਮਿਲ ਜਾਂਦੇ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਤੁਹਾਡੇ ਕਮੈਂਟਾਂ ਦੀ ਜ਼ਰੂਰ ਵੇਟ ਰਹੇਗੀ ਜੀ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.